ਹਾਂਜੀ, ਸਾਰਿਆਂ ਨੂੰ ਪਹਿਲਾਂ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਆਪਾਂ ਜੋ ਵਲੌਗ ਬਣਾ ਰਹੇ ਹਾਂ ਜੀ, ਅੱਜ ਜੋ ਆਪਣੇ ਪਿੰਡ ਗੁਰਪੁਰਬ ਦਿਹਾੜੇ ਤੇ, ਠੀਕ ਹੈ ਜੀ, ਅੱਜ ਨਗਰ ਕੀਰਤਨ ਕੱਢਿਆ ਜਾ ਰਿਹਾ ਤੇ ਨਗਰ ਕੀਰਤਨ ਆਪਣੀ ਗਲੀ ਜੱਸਾ ਸਿੰਘ ਮੈਂਬਰ ਵਾਲੀ ਗਲੀ ਹੈ ਜੋ, ਠੀਕ ਹੈ ਜੀ, ਉਹਨਾਂ ਨੇ ਸਾਰੇ ਇਕੱਤਰ ਹੋ ਕੇ, ਠੀਕ ਹੈ, ਜੋ ਅੱਜ ਇੱਥੇ ਲੰਗਰ ਜੋ ਲਗਾਉਣਾ ਹੈ, ਠੀਕ ਹੈ, ਨਗਰ ਕੀਰਤਨ ਨਾਲ ਜੋ ਸੰਗਤ ਹੋਊਗੀ। ਤੇ ਆ ਜਾਓ ਅੱਗੇ ਆਪਾਂ ਤੁਹਾਨੂੰ ਲੰਗਰ ਜੋ ਬਣਿਆ ਦਾ ਸਾਰਾ ਦਿਖਾਉਣੇ ਆ। ਸ਼ਾਰਟ ਨਾਲ ਲੈ ਲਿਆ ਅੱਗੇ ਆਪਾਂ ਤੁਹਾਨੂੰ ਜੋ ਬਾਈ ਵਰਗਿਆਂ ਨਾਲ ਗੱਲਬਾਤ ਕਰਦੇ ਹਾਂ, ਜਸਵੰਤ ਵਰਗਿਆਂ ਨਾਲ, ਠੀਕ ਹੈ, ਵੀ ਕਿਸ ਚੀਜ਼ ਦਾ ਲੰਗਰ ਜੋ ਲਗਾਇਆ ਜਾਣਾ, ਠੀਕ ਹੈ, ਪਿੰਡ ਛੱਤਿਆਣੇ ਦੀ ਸੰਗਤ ਵੱਲੋਂ ਜੱਸੇ ਮੈਂਬਰ ਵਾਲੀ ਗਲੀ 'ਚ। ਆਏ ਸਾਰਾ ਲੰਗਰ ਸਟਾਰਟ ਕਰਕੇ ਵਿਖਾ ਦੇ ਜਰਾ। ਹਾਂਜੀ, ਆ ਦੇਖੋ ਜੀ, ਸਾਰਾ ਲੰਗਰ ਜੋ ਤਿਆਰ ਹੈ ਕਰੀ ਜਾ ਰਹੇ ਆ, ਠੀਕ ਹੈ, ਪਿੰਡ ਦੀ ਸੰਗਤ ਹੈ ਜੋ।
ਹੋ ਗਿਆ ਬਈ ਗੁੜ।
ਜਲੇਬੀਆਂ ਤੇ ਨਾਲ ਜੋ ਚਾਹ ਦਾ ਲੰਗਰ ਇਹ ਜੋ ਤਿਆਰ ਕਰੀ ਜਾ ਰਹੇ ਆ, ਠੀਕ ਆ, ਸੰਗਤ ਜੋ ਸੇਵਾ ਕਰ ਰਹੀ ਹੈ ਤੇ ਸਾਰੀ ਗਲੀ ਦੀ, ਜੱਸਾ ਸਿੰਘ ਮੈਂਬਰ ਵਾਲੀ ਗਲੀ 'ਚ ਲੰਗਰ ਤਿਆਰ ਕੀਤਾ ਜਾ ਰਿਹਾ। ਆਈ ਬਾਈ ਉਹਨਾਂ ਇੱਕ ਮਿੰਟ ਰੋਕ ਲਾ। ਹਾਂਜੀ ਦੋਸਤੋ, ਆ ਦੇਖੋ ਜੀ, ਅੱਜ ਆਪਣੀ ਜੋ ਜੱਸਾ ਸਿੰਘ ਮੈਂਬਰ ਵਾਲੀ ਗਲੀ ਵਿੱਚ ਵੱਲੋਂ ਜਲੇਬੀਆਂ ਦੇ ਚਾਹ ਦਾ ਲੰਗਰ ਜੋ ਲਗਾਇਆ ਜਾਣਾ ਜੀ ਅੱਜ, ਜੋ ਗੁਰੂ ਨਾਨਕ ਦੇਵ ਜੀ ਦੇ ਨਗਰ ਕੀਰਤਨ ਸਜਾਏ ਗਏ ਅੱਜ, ਠੀਕ ਆ, ਆਪਣੀ ਗਲੀ ਵਿੱਚ ਦੀ ਜੋ ਰਵਾਨਾ ਹੋਣੇ ਆ ਤੇ ਲੰਗਰ ਆ ਕੇ ਦਿਖਾ ਦੇ ਨੇੜੇ ਸਾਰੇ ਜਲੇਬੀ ਸਾਰੇ ਆਏ ਘਾ ਦੀ ਮੋਬਾਈਲ ਉਧਰ ਨੂੰ ਫਿਰ ਘਾ ਦੀ ਪਰਾਂ ਨੂੰ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਸੇਵਾ ਕਰ ਰਹੇ ਆ, ਠੀਕ ਹੈ, ਪਾਣੀ ਛਿੜਕਣ ਦੀ ਤੇ ਕਲੀ ਉਧਰੋਂ ਆਪਣੇ ਪਾਰਸ ਵਰਗੇ ਲੱਗੇ ਪਏ ਆ, ਲక్ష్ਮਣ ਵਰਗੇ।